ਯੋਧਿਆਂ ਦਾ ਪਿੰਡ ਆ। ਇਸ ਨਗਰ ਦੇ ਤਿੰਨ ਸ਼ਹੀਦ ਹੋਏ ਆ। ਇਹ ਬਚਨ ਦੇ ਬਲੀ ਆ। ਮੇਜਰ ਭਜਨ ਸਿੰਘ ਆ ਜਿਹੜਾ 1967 ਸ਼ਹੀਦ ਹੋਇਆ, ਉਹ ਮਰਦ ਜਿਹਨੇ ਚੀਨ ਨੂੰ ਲਲਕਾਰ ਕੇ ਆਖਿਆ ਸੀਗਾ, ਚੀਨੀਆਂ ਆਖਿਆ ਬਾਹਰ ਦਾ ਚੇਤਾ ਭੁੱਲ ਗਿਆ। ਮੇਜਰ ਭਜਨ ਸਿੰਘ ਨੇ ਕੀ ਆਖਿਆ? ਸੰਨ 67 ਵਾ। ਇਹ ਉਹਨਾਂ ਸ਼ਹੀਦਾਂ ਦਾ ਪਿੰਡ ਆ, ਇਹ ਉਹਨਾਂ ਸੰਤਾਂ ਦਾ ਪਿੰਡ, ਬਾਬਾ ਬਲਵੰਤ ਸਿੰਘ ਜੀ, ਬਾਬਾ ਜੀਵਨ ਸਿੰਘ ਹੁਣੀ ਜਿਹੜੇ ਆ। ਹੁਣ ਸੰਤ ਮਹਾਂਪੁਰਖ ਬਾਬਾ ਸ਼ਿੰਗਾਰਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਬਾਬਾ ਦਾਰਾ ਸਿੰਘ ਆ। ਇਹ ਦਾਨੀਆਂ ਦਾ ਪੁਰਖ ਵੀ ਆ, ਸੰਤਾਂ ਦਾ ਦਾਨੀ ਆ। 100 ਕਿਲੋ 200 ਗ੍ਰਾਮ ਦਾ ਸੋਨੇ ਛਤਰ ਝੂਲਦਾ ਇਹ ਪਿੰਡ ਵਿੱਚ ਬਾਬੇ ਵੀਰ ਸਿੰਘ ਦੇ ਦਰਬਾਰ ਤੇ। ਤੇ ਗੁਰਮੁਖੋ, ਅਸੀਂ ਸਾਰੇ ਨਗਰ ਨੇ, ਨੌਜਵਾਨਾਂ ਨੇ ਮਿਹਨਤ ਕਰਕੇ ਤੇ ਜੋ ਆਪਾਂ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਛਡਾਉਣ ਦੇ ਲਈ, ਜੋ ਧਰਮ ਦੀ ਰੱਖਿਆ ਦੇ ਕਰਨ ਲਈ ਅੰਮ੍ਰਿਤ ਸੰਚਾਰ ਕਰਾਉਂਦਾ ਸੀਗਾ, ਆਪਣੀ ਕੌਮ ਨੂੰ ਬਚਾਉਣ ਦੇ ਲਈ, ਸਿੱਖ ਕੌਮ ਦਾ ਸਿਰ ਉੱਚਾ ਕਰਨ ਲਈ। ਤੇ ਗੁਰਮੁਖੋ, ਉਹਨੂੰ ਇੱਕ ਸੀਟ ਮਿਲੀ ਆ ਇਹਦੇ ਵਿੱਚ ਹੁਣ ਜਿਹੜਾ ਐਮਪੀ ਦੀਆਂ ਵੋਟਾਂ 'ਚ। ਆਪਾਂ ਸਾਰਾ ਨਗਰ ਇਕੱਠੇ ਹੋ ਕੇ ਅਸੀਂ ਜਿੰਨੀਆਂ ਵੀ ਵੋਟਾਂ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਪਾਉਣੀਆਂ, ਉਹਦਾ ਸਹਿਯੋਗ ਦੇਵਾਂਗੇ। ਅਸੀਂ ਕਿਸੇ ਨੂੰ ਹੋਰ ਵੋਟ ਨਹੀਂ ਕੋਈ ਪਿੰਡ ਪਾਊਗਾ। ਤੇ ਇਸ ਕਰਕੇ ਸਾਰੇ ਨਗਰ ਨੂੰ ਬੇਨਤੀ ਆ ਗੁਰਮੁਖੋ, ਆਪਾਂ ਵੱਧ ਚੜ੍ਹ ਕੇ ਸਹਿਯੋਗ ਦਈਏ ਤੇ ਅੰਮ੍ਰਿਤਪਾਲ ਨੂੰ ਵੋਟਾਂ ਪਾ ਕੇ ਉਹਨੂੰ ਇੱਕ ਪਿੰਡ 'ਚੋਂ ਇੱਕ ਮਿਸਾਲ ਕਾਇਮ ਕਰ ਦਈਏ ਵੀ ਸਾਡੇ ਪਿੰਡ ਨੇ 100% ਤੋਂ 80-90% ਵੋਟਾਂ ਪਾਈਆਂ ਵਾ ਅੰਮ੍ਰਿਤਪਾਲ ਨੂੰ। ਅੰਮ੍ਰਿਤਪਾਲ ਦੇ ਜਿਹੜਾ ਆਪਾਂ ਗੁਰਮੁਖੋ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਜਿਤਾਉਣਾ ਵਾ ਤੇ ਪਿੰਡ ਦਾ ਨਾਂ ਉੱਚਾ ਕਰਨਾ ਵੀ ਠੀਕ ਹੈ, ਪੰਥਕ ਪਿੰਡ ਵਾ, ਦਾਨੀਆਂ ਦਾ ਪਿੰਡ ਹੈ, ਯੋਧਿਆਂ ਦਾ ਪਿੰਡ ਵਾ। ਇਸ ਕਰਕੇ ਸਾਡੀ ਇਹੋ ਬੇਨਤੀ ਆ ਗੁਰਮੁਖੋ, ਅੰਮ੍ਰਿਤਪਾਲ ਦੇ ਆਪਾਂ ਠੋਕ ਕੇ ਦੇਵਾਂਗੇ, ਵੋਟਾਂ ਪਾਵਾਂਗੇ, ਉਹਦੀ ਜਿਹੜਾ ਪਹਿਰਾ ਉਹਦੇ ਦੇਵਾਂਗੇ, ਉਹਦੇ ਉੱਤੇ ਤੋਂ ਦੇਵਾਂਗੇ ਪਹਿਰਾ ਅੰਮ੍ਰਿਤਪਾਲ ਦੇ ਉੱਤੇ।
ਭਾਈ ਅੰਮ੍ਰਿਤਪਾਲ ਸਿੰਘ
ਜਿੰਦਾਬਾਦ, ਜਿੰਦਾਬਾਦ।
ਅੰਮ੍ਰਿਤਪਾਲ ਸਿੰਘ
ਜਿੰਦਾਬਾਦ, ਜਿੰਦਾਬਾਦ।
ਅੰਮ੍ਰਿਤਪਾਲ ਸਿੰਘ
ਜਿੰਦਾਬਾਦ, ਜਿੰਦਾਬਾਦ। ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਦੀਆਂ ਵੋਟਾਂ ਆਈਆਂ ਹਨ ਅਤੇ ਜਿਹੜੀਆਂ ਸਰਕਾਰਾਂ ਹਨ ਪਿਛਲੀਆਂ, ਮੋਦੀ, ਕੋਈ ਵੀ ਗਿਣ ਲਓ, ਆਮ ਵਾਲੇ ਵੀ, ਕਿਉਂਕਿ ਸਾਡਾ ਕੀ ਕੋਈ ਲੱਗਦਾ ਜਿਹਨੇ ਸਾਡਾ ਨਹੀਂ ਕੋਈ ਸਵਾਰਿਆ। ਉੱਥੇ ਦਿੱਲੀ ਹਰਿਆਣੇ ਦੇ ਬਾਰਡਰ ਤੇ, ਕਿਉਂਕਿ ਸਾਨੂੰ ਇੰਨਾ ਨਹੀਂ ਗਾ ਵੀ ਅਸੀਂ ਜਿੱਦਾਂ ਦੂਸਰੇ ਮੁਲਕ ਦੇ ਹੁੰਦੇ ਆ, ਕਿਉਂਕਿ ਦੂਸਰੇ ਮੁਲਕ ਦੇ ਬਣਾਤਾ ਵਾ, ਅਸੀਂ ਹਰਿਆਣੇ 'ਚ ਨਹੀਂ ਵੜ ਸਕਦੇ। ਗਾੜੀ ਪੱਕੀਆਂ ਕੰਧਾਂ ਕੀਤੀਆਂ। ਮੈਂ ਤੇ ਉੱਥੇ ਇਹ ਵੀ ਲਲਕਾਰਾ ਮਾਰਿਆ ਸੀ, ਮੈਂ ਜੋ ਸਾਨੂੰ ਤੇ ਇਦੋਂ ਪਾਕਿਸਤਾਨ ਨਾਲ ਰਲ ਜਾਣਾ ਚੰਗਾ ਵਾ। ਜੇ ਸਾਨੂੰ ਹਰਿਆਣੇ 'ਚ ਵੜਨ ਦਾ ਨਹੀਂ ਇਜਾਜ਼ਤ, ਸਾਨੂੰ ਪਾਕਿਸਤਾਨ ਨਾਲ ਫਿਰ ਇੱਕ ਹੋ ਜਾਣਾ ਚੰਗਾ। ਉਹਨਾਂ ਤੇ ਜੇ ਤਾਰ ਕੇ ਉੱਧਰ ਤੇ ਤਾਰ ਲੱਗੀ ਹੈ ਤੇ ਇੱਧਰ ਤੇ ਪੱਕੀਆਂ ਕੰਧਾਂ ਹੋਈਆਂ, ਦੀਵਾਰਾਂ ਕੀਤੀਆਂ ਵਾ। ਸੋ ਇਹ ਸਰਕਾਰ ਕੋਈ ਵੀ ਆ ਜੇ ਨਾ, ਇਹ ਸਿੱਖ ਕੌਮ ਦੀ ਘਾਣ ਹੀ ਇਹਨਾਂ ਕਰਨਾ ਵਾ, ਸਿੱਖ ਕੌਮ ਨੂੰ ਖਾਣਾ ਹੀ ਆਪਦਾ ਹੀ ਇਹਨਾਂ ਬਣਾਉਣਾ ਵਾ। ਸੋ ਮੋਦੀ ਨੇ ਤੇ ਜੇ ਆਹ 10 ਸਾਲ ਹੋ ਗਏ ਇਹਨੂੰ, ਪਿਛਲੇ ਜਿਹੜੇ 5 ਸਾਲ ਸੀਗੇ ਥੋੜਾ ਜਿਹਾ ਨਰਮ ਸੀਗਾ, ਤੇ ਜੋ ਮੁੜ ਕੇ 5 ਸਾਲ ਉਹਨੂੰ ਆਪਾਂ ਦੇਤੇ ਆ, ਤੇ ਉਹ ਤਾਲਿਬਾਨ ਵਾਲਾ ਜਿਹੜਾ ਵਤੀਰਾ ਉਹਨੇ ਵਰਤਿਆ ਆਪਣੇ ਨਾਲ, ਦੁਸ਼ਮਣਾਂ ਵਾਲਾ ਵਰਤਿਆ ਵਾ, ਕਿਉਂਕਿ RSS ਤੇ ਜਿਹੜਾ ਇਹ ਮੋਦੀ ਆ, ਭਾਜਪਾ ਵਾ, ਇੱਕੋ ਇੱਕ ਇਹਨਾਂ ਦਾ ਟੀਚਾ ਕਿ ਜਿਹੜੀ ਪੰਜਾਬ ਆ ਥੋੜੀ ਜਿਹੀ ਰਹਿ ਗਈ ਆਪਣੀ, ਕਿਉਂਕਿ ਰਹਿਣ ਤੇ ਅੱਗੇ ਨਹੀਂ ਉਹਨਾਂ ਦਿੱਤੀ। ਕੁਝ ਹਰਿਆਣਾ ਇਹਦੇ ਵਿੱਚੋਂ ਕੱਢਤਾ, ਹਿਮਾਚਲ ਇਹਦੇ ਵਿੱਚੋਂ ਕੱਢਤਾ, ਅਤੇ ਰਹਿ ਕੀ ਗਿਆ ਵਾ? ਕਾਬਲ ਕੰਧਾਰ ਦੀਆਂ ਕੰਧਾਂ ਤੱਕ ਸੀਗੀ ਪੰਜਾਬ ਜਿਹੜੀ ਸੀਗੀ, ਤੇ ਹੁਣ ਵੇਖੋ ਕਿੰਨੀ ਕੁ ਰਹਿ ਗਈ ਆਪਣੇ ਕੋਲ। ਸੋ ਇਹਨੂੰ ਵੀ ਇਹ ਪੈਣ ਡਏ ਆ। ਉਹਨਾਂ ਨੂੰ ਦੀਂਹਦਾ ਸੀ ਵੀ ਇਹ ਲੜਿਆ ਨਹੀਂ ਮੋਰਚਾ ਸਾਡਾ ਫਤਿਹ ਹੋਣਾ, ਇਹਨਾਂ ਨਾਲ ਲੜ ਨਹੀਂ ਅਸੀਂ ਸਕਦੇ। ਉਹਨਾਂ ਦੂਸਰੇ ਲੋਕ ਸਰਕਾਰਾਂ ਨੇ ਆਹ ਚਿੱਟਾ ਨਸ਼ਾ ਵਿਕਾ ਲਿਆ ਲਿਆ ਕੇ ਤੇ ਸਾਡਾ ਜਿਹੜੀਆਂ ਦੋ ਪੀੜ੍ਹੀਆਂ ਬੇੜਾ ਗਰਕ ਕਰਤਾ ਵਾ। ਕਿਉਂਕਿ ਜਿਹਦੇ ਘਰ ਨੂੰ ਸੇਕ ਲੱਗਾ ਵਾ ਉਹਨੂੰ ਪਤਾ ਵਾ, ਜਿਹਦਾ ਕੋਈ ਪੁੱਤ ਗੱਭਰੂ ਨਸ਼ੇ 'ਚ ਪੈ ਗਿਆ ਜਾਂ ਉਹ ਚਲਾਣਾ ਕਰ ਗਿਆ, ਉਹਨੂੰ ਪਤਾ ਵਾ ਕਿ ਕੀ ਬਣੀ ਉਹਦੇ ਨਾਲ, ਉਹਦੇ ਦਿਲ ਤੇ ਕੀ ਭਾਉਂਦੀ ਆ। ਸੋ ਇਹ ਇਹਨਾਂ ਦਾ ਵਪਾਰ ਆ। ਤੇ ਜਿਹੜਾ ਵੀ ਕੋਈ ਧਰਮ ਦੀ ਗੱਲ ਕਰਦਾ ਵਾ, ਸਿੱਖੀ ਦੀ ਗੱਲ ਕਰਦਾ ਵਾ, ਨਸ਼ੇ ਛਡਾਉਣ ਦੀ ਗੱਲ ਕਰਦਾ ਵਾ, ਉਹਦੇ ਜਿਹੜੀਆਂ ਸਰਕਾਰਾਂ ਖੱਤੇ ਪੈ ਜਾਂਦੀਆਂ ਵਾ। ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਸੀ, ਉਹਨੇ ਕੋਈ ਡਾਕਾ ਨਹੀਂ ਮਾਰਿਆ, ਕੋਈ ਕਤਲ ਨਹੀਂ ਕੀਤਾ, ਕੋਈ ਉਹਨੇ ਚੋਰੀ ਨਹੀਂ ਕੀਤੀ ਜਾਂ ਕਿਸੇ ਨੂੰ ਨਿਹੱਕ ਨਹੀਂ ਕੀਤਾ, ਧੀ ਭੈਣ ਨੂੰ ਨਹੀਂ ਕਿਸੇ ਨੂੰ ਚੁੱਕਿਆ। ਕਾਹਦਾ ਕੇਸ ਉਹਦੇ ਤੇ ਬਣਦਾ ਸੀ ਜਿਹੜਾ NSA ਲਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਦੀਆਂ, ਕਾਲੇ ਪਾਣੀ ਦੀਆਂ ਜੇਲ੍ਹਾਂ ਦੇ ਵਿੱਚ ਸੁੱਟਤਾ ਵਾ? ਇੱਥੇ ਜਿਹੜੀ ਆਮ ਪਾਰਟੀ ਇਹ ਵੀ ਜ਼ਿੰਮੇਵਾਰ ਆ, ਕਿਉਂਕਿ ਇਹਨਾਂ ਦਾ ਸਾਰਾ ਬੇੜਾ ਗਰਕ ਹੋਇਆ ਵਾ ਭਗਵੰਤ ਮਾਨ ਦਾ। ਇਹ ਨਾ ਉਹਨੂੰ ਉੱਥੇ ਖੜਦਾ, ਨਾ ਉਹਨੂੰ ਚੁੱਕਦਾ ਤੇ ਕੁਝ ਨਹੀਂ ਹੋਣਾ। ਅੱਜ ਤੱਕ ਉਹਨੇ ਘਰ ਘਰ ਦੇ ਵਿੱਚ ਅੰਮ੍ਰਿਤ ਪਹੁੰਚਾ ਦੇਣਾ ਸੀਗਾ, ਘਰ ਘਰ ਦਾ ਜਿਹੜਾ ਬੱਚਾ ਨਸ਼ਈ ਉਹਨੂੰ ਸਿੱਧੇ ਰਾਹ ਪਾ ਦੇਣਾ ਸੀਗਾ, ਕਿਉਂਕਿ ਕਿੰਨਾ ਟਾਈਮ ਉਹਨੂੰ ਮਿਲਿਆ ਵਾ, ਓਨੇ ਟਾਈਮ 'ਚ ਹੀ ਉਹਨੇ ਅਨੇਕਾਂ ਹੀ ਮਾਵਾਂ ਦੇ ਪੁੱਤ ਬਚਾ ਤੇ ਤੇ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਏ ਆ। ਜਿਹੜਾ ਗੁਰੂ ਦੀ ਗੱਲ ਕਰਦਾ, ਇਹ ਸਰਕਾਰਾਂ ਨੂੰ ਚੰਗਾ ਨਹੀਂ ਲੱਗਦਾ, ਉਹਦੇ ਖੱਤੇ ਪੈ ਜਾਂਦੀਆਂ ਵਾ। ਸੋ ਅੱਜ ਲੋੜ ਹੈ ਨੌਜਵਾਨਾਂ ਨੇ ਬੜਾ ਵਧੀਆ, ਬੜੀ ਖੁਸ਼ੀ ਹੋਈ ਮੈਨੂੰ ਕਿ ਬੀੜਾ ਜਿਹੜਾ ਚੁੱਕਿਆ ਵਾ ਵੀ ਆਪਾਂ ਇਕੱਠੇ ਹੋਈਏ, ਸਾਰਾ ਨਗਰ, ਸਾਰਾ ਹੀ ਨਗਰ ਬਲ ਇਕੱਠਾ ਵਾ, ਕਿਉਂਕਿ ਘਰ ਘਰ ਦਾ ਇੱਕ ਇੱਕ ਗੁਰਮੁਖ ਪਿਆਰਾ ਪਹੁੰਚਿਆ ਵਾ, ਜਿਹੜੇ ਨਹੀਂ ਪਹੁੰਚੇ ਉਹ ਵੀ ਆਪਣੇ ਵੱਲ ਹੀ ਆ। ਤੇ ਮੈਂ ਤੇ ਜਿਹੜੇ ਵਿਧਾਇਕਾਂ ਦੇ ਵੱਲ ਆ, ਜਿਸ ਤਰ੍ਹਾਂ ਭਾਈ ਸ਼ਾਹ ਹੋਣੀ ਆ, ਉਹਨਾਂ ਨੂੰ ਵੀ ਆਖਾਂਗੇ ਵੀ ਨਾ ਤੁਸੀਂ ਬੂਥ ਲਾਓ। ਦੂਜਾ ਜਥੇਦਾਰ ਗੁਰਵੇਲ ਸਿੰਘ ਤੱਗੀ ਆਪਣੇ ਨਾਲ ਆ ਪਹਿਲੇ ਨੰਬਰ ਤੇ, ਪਹਿਲੇ ਨੰਬਰ ਤੇ। ਬਾਕੀ ਸੁੱਖ ਸਰਪੰਚ ਆ, ਉਹ ਵੀ ਆਪਣੇ ਵੱਲ ਆ, ਕਿਉਂਕਿ ਇਹ ਜੇ ਇੱਕ ਤੇ ਨਾ ਵੀ ਦੂਜਾ ਲੱਗੇ ਬੂਥ ਤੇ ਆਪਣੀ ਬੱਲੇ ਬੱਲੇ ਸਾਰੇ ਪਿੰਡ ਦੀ ਬਣ ਸਕਦੀ।
ਕਿਉਂਕਿ ਅੰਦਰ ਖਾਤੇ ਕਈਆਂ ਨੇ, ਚਲੋ ਕਈਆਂ ਨੂੰ ਹੁੰਦਾ ਵਾ ਵੀ ਮੱਥੇ ਇੱਕ ਦੂਜੇ ਦੇ ਝੱਕਦੇ ਆ, ਜਿੱਦਾਂ ਬਾਹਰਲਾ ਸੁੱਖ ਸਰਪੰਚ ਆ, ਉੱਤੋਂ ਕੋਈ ਝੱਕਦਾ, ਅੰਦਰ ਖਾਤੇ ਪਾਉਣਗੇ ਕਈ, ਪਰ ਜਿਹੜਾ ਨਿੱਗਰ ਹੋ ਕੇ ਵੋਟ ਪਾਉਣੀ ਉਹਦੇ ਨਾਲ ਦੀ ਰੀਸ ਨਹੀਂ ਜੇ। ਕਿਉਂਕਿ ਜੇ ਤੇ ਆਪਣੀਆਂ ਜ਼ਮੀਰਾਂ ਜਗਦੀਆਂ ਤੇ ਆਪਾਂ ਨਿੱਗਰ ਹੋ ਕੇ ਵੋਟ ਪਾਈਏ ਤੇ ਵੋਟ ਪਾ ਕੇ ਆਣ ਕੇ ਬਾਹਰ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟ ਦਾ ਸਵਾਦ ਬਣਦਾ ਜੇ, ਫੇਰ ਤੁਸੀਂ ਕਿਸੇ ਗਿਣਤੀ ਚ ਆਉਂਦੇ ਜੇ। ਜੇ ਲੁਕ ਕੇ ਆਪਾਂ ਵੋਟ ਪਾਈ ਤੇ ਫੇਰ ਕੋਈ ਫਾਇਦਾ ਨਹੀਂ ਉਹਦਾ, ਕਿਉਂਕਿ ਜਿੱਤ ਤੇ ਉਹਨੇ ਜਾਣਾ, ਸਾਰੇ ਪਿੰਡਾਂ ਦੇ ਪਿੰਡ ਹੀ ਉਹਦੇ ਮਗਰ ਆ, ਤੇ ਆਪਣਾ ਵੀ ਸਾਰਾ ਪਿੰਡ ਹੀ ਲੱਗਦਾ, ਕੋਈ ਵਿੱਚੋਂ ਥੋੜ੍ਹੇ ਬਾਹਲੇ ਹੋ ਸਕਦੇ ਆ, ਨਹੀਂ ਤੇ ਸਾਰਾ ਪਿੰਡ ਹੀ ਆਪਣਾ ਇੱਕ ਮੁੱਠ ਆ, ਕਿਉਂਕਿ ਸਾਰੇ ਆਪਾਂ ਭਰਾ ਭਰਾ, ਇਹਦੇ ਵਿੱਚ ਨਾ ਕੋਈ ਪਾਰਟੀ ਆ, ਨਾ ਕੋਈ ਜਥੇਬੰਦੀ ਆ, ਸਾਰੇ ਆਪਾਂ ਇਕੱਤਰ ਹੋ ਕੇ ਸਾਰਾ ਨਗਰ ਜਿਹੜਾ ਵਾ, ਇਹ ਆਪਾਂ ਵੋਟਾਂ ਇੱਕ ਥਾਂ ਪਾਈਏ ਭਾਈ ਅੰਮ੍ਰਿਤਪਾਲ ਸਿੰਘ ਨੂੰ, ਤੇ ਉਹਨੂੰ ਜਿਤਾ ਕੇ ਮਹਾਰਾਜ ਕਿਰਪਾ ਕਰਨ ਤੇ ਉਹ ਜੇਲ੍ਹ ਤੋਂ ਬਾਹਰ ਆਵੇ ਤੇ ਆਪਣੀ ਆਵਾਜ਼ ਨੂੰ ਉਠਾਵੇ, ਕਿਉਂਕਿ ਇਹੋ ਜਿਹਾ ਬੰਦਾ ਆਵਾਜ਼ ਉਠਾ ਸਕਦਾ ਵਾ। ਦੂਜੇ ਦੇ ਆ ਚਮਚੇ ਜਿਹੜੇ ਆ, ਮਨਜਿੰਦਰ ਸਿਰਸਾ ਹੋਇਆ, ਦਿੱਲੀ ਗੁਰਦੁਆਰਾ ਦਾ ਪ੍ਰਧਾਨ ਸੀਗਾ, ਕਾਲਕਾ ਦਿੱਲੀ ਗੁਰਦੁਆਰਾ ਦਾ ਪ੍ਰਧਾਨ ਸੀਗਾ, ਤੇ ਉਹ ਮੋਦੀ ਦੀ ਝੋਲੀ ਦੇ ਵਿੱਚ ਪੈ ਗਏ ਸਿਰਫ ਪੈਸੇ ਦੇ ਬਦਲੇ। ਕਾਹਦੇ ਸਿੱਖ ਆ? ਫਿੱਟੇ ਮੂੰਹ ਇਹੋ ਜਿਹੀ ਸਿੱਖੀ ਦਾ ਹੀ। ਉਸ ਤਰ੍ਹਾਂ ਦੇ ਸੀ ਅਸੀਂ ਸਿੱਖ ਆ, ਪਰ ਨਹੀਂ, ਅਕਾਲੀ ਵੀ ਅੱਜ ਵੀ ਜਿੱਤ ਜਾਂਦੇ ਆ, ਅਕਾਲੀ ਜਿੱਤ ਜਾਂਦੇ, ਮਤਲਬ ਕੀਤਾ ਤੇ ਨਾ ਉਹਦੀ ਝੋਲੀ 'ਚ ਹੀ ਵੱਜਣਾ ਮੋਦੀ ਜੀ ਜਾ ਕੇ, ਕਿਉਂਕਿ ਵੋਟ ਇਹਨਾਂ ਦੀ ਉਹਨੂੰ ਜਾਣੀ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਪਾਂ ਇੱਕ ਮੁੱਠ ਹੋ ਕੇ ਤੇ ਵੋਟਾਂ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਈਏ। ਹੁਣ ਸਾਡੇ ਵੱਡੇ ਵੀਰ ਜਥੇਦਾਰ ਗੁਰਵੇਲ ਸਿੰਘ ਹੋਣੀਂ ਉਹ ਬਚਨ ਤੁਹਾਡੇ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।